ਸੀ ਮੈਡਮ ਨੇ ਜਿਵੇਂ ਦੱਸਿਆ ਕਿ ਬਹੁਤ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ ਸਿਰਫ ਮੀਟਿੰਗ ਲਈ ਕਿ ਸਾਡੀ ਰਿਵਿਊ ਫਾਈਲ ਨਹੀਂ ਹੋਈ ਤੇ ਸਾਡੇ ਨਾਲ ਇਹਨੇ ਤੇ ਗੱਲ ਕਰੋ ਰਿਵਿਊ ਫਾਈਲ ਕਰਾਉਣ ਨੂੰ ਲੈ ਕੇ ਇੱਕ ਮੀਟਿੰਗ ਦੇਣ ਦੀ ਬਜਾਏ 5 6 ਘੰਟੇ ਦੀ ਵੇਟ ਤੋਂ ਬਾਅਦ ਇਹਨਾਂ ਦੇ ਕਹਿੰਤੇ ਘੰਟਾ ਫੇਰ ਰੁਕੇ ਉਹ ਤੋਂ ਬਾਅਦ 5 ਫੇਰ ਉਹ ਕਿ ਉਦੋਂ ਬਾਅਦ ਸਾਨੂੰ ਮਜਬੂਰਨ ਅੱਗੇ ਵਧਣਾ ਪਿਆ ਲੇਡੀ ਪੁਲਿਸ ਅੱਗੇ ਸੀ ਪਰ ਜਦੋਂ ਹੀ ਅੱਗੇ ਸਾਡੀਆਂ ਫੀਮੇਲ ਸਾਥੀ ਅੱਗੇ ਵਧਦੀਆਂ ਲੇਡੀ ਪੁਲਿਸ ਪਾਸੇ ਹੋ ਜਾਂਦੀਆਂ ਤੇ ਇਹਨਾਂ ਦੀ ਮੇਲ ਪੁਲਿਸ ਸਾਡੀਆਂ ਮਹਿਲਾ ਸਾਥੀਆਂ ਦੇ ਛਾਤੀ ਤੇ ਹੱਥ ਰੱਖ ਕੇ ਪਿੱਛੇ ਧੱਕਣ ਦੀ ਕੋਸ਼ਿਸ਼ ਕਰਦੇ ਆ ਉਹਨੂੰ ਟੋਕਿਆ ਜਾਂਦਾ ਉਹ ਨਹੀਂ ਹਟਦਾ ਉਦੋਂ ਬਾਅਦ ਮੈਡਮ ਉਹਨੂੰ ਤਾਨਾ ਮਾਰਦੇ ਵੀ ਆਪਦੀ ਪੱਗ ਦਾ ਲਿਆਜ ਕਰ ਲੈ ਫੇਰ ਉਹ ਬੰਦਾ ਪਿੱਛੇ ਭੱਜ ਜਾਂਦਾ ਕਿ ਹੁਣ ਉਹ ਦਿਸ ਨਹੀਂ ਰਿਹਾ ਜਿਹੜਾ ਬੰਦਾ ਸੀ ਅਸੀਂ ਇਹ ਗੱਲ ਸਰਕਾਰ ਨੂੰ ਕਹਿ ਦੇਣਾ ਚਾਹੁੰਦੇ ਆ ਵੀ ਜੇ ਤੁਹਾਨੂੰ ਲੱਗਦਾ ਨਾ ਕਿ ਡਰ ਜਾਣਗੇ ਡਰਨ ਵਾਲੇ ਤਾਂ ਹੈ ਨਹੀਂ ਤੇ ਦੂਜੀ ਗੱਲ ਜੇ ਅਸੀਂ ਬਾਹਰ ਜਾਂਨੇ ਆ ਸਿਸਟਮ ਤੋਂ ਤੇ ਤੁਹਾਡੀ ਕੁਰਸੀ ਨੂੰ ਖਿੱਚ ਕੇ ਨਾਲ ਲੈ ਕੇ ਜਾਵਾਂਗੇ ਭਗਵਾਨਤਮਾਨ ਆਉਂਦੇ ਭਲੇਖਾ ਕੱਢਦੇ ਵੀ ਉਹਦੀ ਕੁਰਸੀ ਬਚ ਜੂਗੀ ਵਗੈਰਾ ਹੈ ਕੋਈ ਪਤਾ ਸਰ ਇਹਨਾਂ ਦੇ ਨੇਮ ਪਲੇਟਾਂ ਹੀ ਨਹੀਂ ਲੱਗੀਆਂ ਕਿਸੇ ਦੇ ਨਾਂ ਕੀ ਦਾ ਪੜ ਲਾਂਗੇ ਅਸੀਂ ਇੱਕ ਵੀ ਬੰਦੇ ਦੀ ਨੇਮ ਪਲੇਟ ਦਿਖਾ ਦਿਓ ਮੈਨੂੰ ਇੱਧਰ ਘੁਮਾ ਲਓ ਕੈਮਰਾ ਜਦੋਂ ਨੇਮ ਪਲੇਟ ਹੀ ਨਹੀਂ ਹੈਗੀ ਕਿਹੜਾ ਬੰਦਾ ਦਾ ਨਾਂ ਪੜ ਲੂਗਾ ਉਹ ਬੀਸੀਸੀਆਈ ਦੇ ਐਂਟੀ ਰਾਈਟਸ ਪੁਲਿਸ ਦਾ ਬੰਦਾ ਸੀ ਉਹ ਕਾਲੀ ਟੀ-ਸ਼ਰਟ ਚ ਉਹਨੂੰ ਕਿਹਾ ਜਾਂਦਾ ਕਿ ਜੋ ਬੰਦਾ ਪਾਸੇ ਨਹੀਂ ਹੁੰਦਾ ਹੱਥ ਨਹੀਂ ਚੱਕਦਾ ਜੇ ਜਿਗਰ ਤੁਹਾਡੇ ਸਾਹਮਣੇ ਆ ਜੇਦਾ ਪਹਿਲਾਂ ਬਿਲਕੁਲ ਪਹਿਚਾਨ ਲਾਗੇ ਜੀ ਅਸੀਂ ਚਾਰ ਜਣੀਆਂ ਸੀ ਚਾਰ ਜਣੀਆਂ ਨੇ ਅੱਖਾਂ ਦਾ ਨਹੀਂ ਨਾ ਧੋਖਾ ਦੇ ਸਕਦੀਆਂ ਤੇ ਅਸੀਂ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰੇ ਕੰਨ ਖੋਲ ਕੇ ਸੁਣ ਲੈ ਕਿ ਤੁਹਾਡੀ ਕੁਰਸੀ ਨਾਲ ਲੈ ਕੇ ਡੁੱਬਾਂਗੇ ਅਸੀਂ ਬੈਣਮ ਨੇ ਜਿਵੇਂ ਦੱਸਿਆ ਕਿ ਬਹੁਤ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ ਸਿਰਫ ਮੀਟਿੰਗ ਲਈ ਕਿ ਸਾਡੀ ਰਿਵਿਊ ਫਾਈਲ ਨਹੀਂ ਹੋਈ ਤੇ ਸਾਡੇ ਨਾਲ ਇਹਨੇ ਤੇ ਗੱਲ ਕਰੋ ਰਿਵਿਊ ਫਾਈਲ ਕਰਾਉਣ ਨੂੰ ਲੈ ਕੇ ਇੱਕ ਮੀਟਿੰਗ ਦੇਣ ਦੀ ਬਜਾਏ 5-6 ਘੰਟੇ ਦੀ ਵੇਟ ਤੋਂ ਬਾਅਦ ਇਹਨਾਂ ਦੇ ਕਹਿੰਤੇ ਘੰਟਾ ਫੇਰ ਰੁਕੇ ਉਦੋਂ ਬਾਅਦ 5 ਮਿੰਟ ਫੇਰ ਰੁਕੇ ਉਦੋਂ ਬਾਅਦ ਸਾਨੂੰ ਮਜਬੂਰਨ ਅੱਗੇ ਵਧਣਾ ਪਿਆ ਲੇਡੀ ਪੁਲਿਸ ਅੱਗੇ ਸੀ ਪਰ ਜਦੋਂ ਹੀ ਅੱਗੇ ਸਾਡੀਆਂ ਫੀਮੇਲ ਸਾਥੀਆਂ ਅੱਗੇ ਵਧਦੀਆਂ ਲੇਡੀ ਪੁਲਿਸ ਪਾਸੇ ਹੋ ਜਾਂਦੀ ਹੈ ਤੇ ਇਹਨਾਂ ਦੀ ਮੇਲ ਪੁਲਿਸ ਸਾਡੀਆਂ ਮਹਿਲਾ ਸਾਥੀਆਂ ਦੇ ਛਾਤੀ ਤੇ ਹੱਥ ਰੱਖ ਕੇ ਪਿੱਛੇ ਧੱਕਣ ਦੀ ਕੋਸ਼ਿਸ਼ ਕਰਦੇ ਆ ਉਹਨੂੰ ਟੋਕਿਆ ਜਾਂਦਾ ਉਹ ਨਹੀਂ ਹਟਦਾ ਉਦੋਂ ਦੇ ਵੀ ਆਪਣੀ ਪੱਗ ਦਾ ਲਿਆਜ ਕਰ ਲੈ ਫਿਰ ਉਹ ਬੰਦਾ ਪਿੱਛੇ ਭੱਜ ਜਾਣਾ ਕਿ ਹੁਣ ਉਹ ਦਿਸ ਨਹੀਂ ਰਿਹਾ ਜਿਹੜਾ ਬੰਦਾ ਸੀ ਅਸੀਂ ਇਹ ਗੱਲ ਸਰਕਾਰ ਨੂੰ ਕਹਿ ਦੇਣਾ ਚਾਹੁੰਦੇ ਆਂ ਵੀ ਜੇ ਤੁਹਾਨੂੰ ਲੱਗਦਾ ਨਾ ਕਿ ਡਰ ਜਾਣਗੇ ਡਰਨ ਵਾਲੇ ਤਾਂ ਹੈ ਨਹੀਂ ਤੇ ਦੂਜੀ ਗੱਲ ਜੇ ਅਸੀਂ ਬਾਹਰ ਜਾਂਨੇ ਆਂ ਸਿਸਟਮ ਤੋਂ ਤੇ ਤੁਹਾਡੀ ਕੁਰਸੀ ਨੂੰ ਖਿੱਚ ਕੇ ਨਾਲ ਲੈ ਕੇ ਜਾਵਾਂਗੇ ਭਗਵਾਨਤਮਾਨ ਆਪਦਾ ਇਹ ਭਲੇਖਾ ਕੱਢ ਦੇ ਵੀ ਉਹਦੀ ਕੁਰਸੀ ਬਚ ਜੂਗੀ ਵਗੈਰਾ ਹੈ ਕੋਈ ਪਤਾ ਸਰ ਇਹਨਾਂ ਦੇ ਨੇਮ ਪਲੇਟਾਂ ਹੀ ਨਹੀਂ ਲੱਗੀਆਂ ਕਿਸੇ ਦੇ ਨਾਂ ਕੀ ਦਾ ਪੜ ਲਾਂਗੇ ਅਸੀਂ ਇੱਕ ਵੀ ਬੰਦੇ ਦੀ ਨੇਮ ਪਲੇਟ ਦਿਖਾ ਦਿਓ ਮੈਨੂੰ ਇੱਧਰ ਕਮਾ ਲੋ ਕੈਮਰਾ ਜਦੋਂ ਇੰਪਲੇਟ ਨਹੀਂ ਆ ਗਿਆ ਇਹ ਕਿਹੜਾ ਬੰਦਾ ਨਾ ਪੜ ਲੂਗਾ ਉਹ ਬੀਸੀਸੀਆਈ ਦੇ ਐਂਟੀ ਰਾਈਟਸ ਪੁਲਿਸ ਦਾ ਬੰਦਾ ਸੀ ਉਹ ਕਾਲੀ ਟੀ-ਸ਼ਰਟ ਚ ਉਹਨੂੰ ਕਹਾਂ ਜਾਂਦਾ ਕਿ ਪਾਸੇ ਹੋ ਜਾ ਬੰਦਾ ਪਾਸੇ ਨਹੀਂ ਹੁੰਦਾ ਹੱਥ ਨਹੀਂ ਚੱਕਦਾ ਜੇ ਜਿਗਰ ਤੁਹਾਡੇ ਸਾਹਮਣੇ ਆ ਜੇਦਾ ਪਹਿਲਾਂ ਬਿਲਕੁਲ ਪਹਿਚਾਨ ਲੱਗੇ ਜੀ ਅਸੀਂ ਚਾਰ ਜਣੀਆਂ ਸੀ ਚਾਰ ਜਣੀਆਂ ਨੇ ਅੱਖਾਂ ਦਾ ਨਹੀਂ ਨਾ ਧੋਖਾ ਦੇ ਸਕਦੀਆਂ ਤੇ ਅਸੀਂ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰੇ ਕੰਨ ਖੋਲ ਕੇ ਸੁਣ ਲੈ ਕਿ ਤੁਹਾਡੀ ਕੁਰਸੀ ਨਾਲ ਲੈ ਕੇ ਡੁੱਬਾਂਗੇ